ਕੀ ਰੇਟ ਆ ਬਾਈ?
ਸਾਢੇ ਤਿੰਨ ਸੌ ਸਰ।
ਸਾਢੇ ਤਿੰਨ ਸੌ। ਲਓ ਵੀ, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਸਾਈਜ਼ ਜਿਹੜਾ ਮਰਜ਼ੀ ਲੈ ਲਓ, ਸਾਢੇ ਤਿੰਨ ਸੌ ਰੇਟ ਇੱਕੋ ਆ।
ਹਾਂਜੀ। ਹਾਂਜੀ। ਸਾਢੇ ਤਿੰਨ
ਸਾਢੇ ਤਿੰਨ ਸੌ। ਜਿਵੇਂ ਆਹ ਦੇਖੋ ਸਾਰਾ ਨਾ ਸਾਢੇ।
ਇਹ ਸੂਟ ਹੈਗਾ ਅਠਾਈ ਸੌ ਦਾ, ਠੀਕ ਹੈ।
ਓਕੇ ਓਕੇ, ਠੀਕ ਆ ਜੀ, ਠੀਕ ਆ ਜੀ, ਓਕੇ।
ਇਹ ਸਾਰਾ ਹੈਂਡ ਵਰਕ ਹੈ। ਇਹ ਸੂਟ ਬਣਨਾ ਦੋ ਹਜ਼ਾਰ ਦਾ। ਇਹ ਕਢਾਈ ਹੈ ਸਾਰੀ।
ਸਾਰੇ ਸੌ ਆ ਗਏ ਤੇ ਆਹ ਸੂਟ ਆ ਗਏ। ਕੀ ਰੇਟ ਆ ਜੀ ਸੂਟਾਂ ਦਾ? ਲਓ ਵੀ ਢਾਈ ਸੌ,
ਤਿੰਨ ਸੌ ਰੁਪਏ ਦੀ ਰੇਂਜ 'ਚ ਹੈਗੀ ਭਾਈ।
ਤਿੰਨ ਸੌ ਰੁਪਏ। ਲਓ ਵੀ ਤਿੰਨ ਬਾਈ।
ਸਾਢੇ ਤਿੰਨ ਸੌ ਭਾਈ, ਹੋਲਸੇਲ ਰੇਟ ਹੈ ਸਾਡਾ।
ਲਓ ਵੀ ਸਾਢੇ ਤਿੰਨ ਸੌ। ਲਓ ਵੀ।
ਜਦ ਮਰਜ਼ੀ ਆਓ, ਅੱਜ ਕੱਲ ਪਰਸੋਂ ਇੱਕੋ ਰੇਟ ਹੈ।
ਅੱਛਾ, ਲੈ ਵੀ ਬਾਈ ਕਹਿੰਦਾ ਜਾਂ ਮਰਜ਼ੀ ਆ ਜਾਇਓ, ਸਾਢੇ ਤਿੰਨ।
ਸੇਲ ਵਾਲਾ ਨਹੀਂ ਹੈਗਾ ਕੰਮ, ਵਧੀਆ ਸਮਾਨ ਗਰੰਟੀ ਨਾਲ, ਪੂਰਾ ਪੰਜ ਮੀਟਰ ਨਾਲ ਦੁਪੱਟਾ ਨਾਲ ਲਾਈਨਿੰਗ।
ਠੀਕ ਆ, ਠੀਕ ਆ। ਪੰਜ ਮੀਟਰ ਦਾ ਪੂਰਾ ਬਾਈ? ਓਕੇ ਓਕੇ। ਲਓ ਵੀ ਦੇਖੋ ਨਾ, ਸਿਰਫ ਸਾਢੇ ਤਿੰਨ ਸੌ ਰੁਪਏ। ਲਓ ਵੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਜਲੰਧਰ ਤੇ ਸ਼ਹਿਰ ਜਲੰਧਰ ਵੀ ਬਹੁਤ ਵੱਡੀ ਜਿਹੜੀ ਕੱਪੜਿਆਂ ਦੀ ਸੇਲ ਲੱਗਦੀ ਹੈ ਤੇ ਬਹੁਤ ਸਸਤੀ ਇਹ ਸੇਲ ਹੁੰਦੀ ਹੈ। ਤੁਹਾਨੂੰ ਸਾਰਾ ਸੇਲ ਦਾ ਆਪਾਂ ਕੱਪੜਾ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬਾਕੀ ਕਮੈਂਟ ਜ਼ਰੂਰ ਕਰਨਾ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਸ਼ਹਿਰ ਜਲੰਧਰ ਦੀ ਆਪਾਂ ਸੇਲ, ਜਿਹੜੀ ਕਿ ਹਰੇਕ ਐਤਵਾਰ ਨੂੰ ਲੱਗਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਆਹ ਆ ਗਿਆ ਜਿਵੇਂ ਹਨਾ, ਲੋਅਰਾਂ ਆ ਗਈਆਂ ਜਿਵੇਂ। ਬਾਕੀ ਆਹ ਦੇਖੋ ਇੱਧਰ ਕੋਟ ਵਗੈਰਾ। ਲਓ ਵੀ, ਤੇ ਆਹ ਆ ਗਈ ਜੀਨ ਦੀ ਪੈਂਟ। ਕੀ ਰੇਟ ਆ ਬਾਈ?
ਸਾਢੇ ਤਿੰਨ ਸੌ ਸਰ।
ਸਾਢੇ ਤਿੰਨ ਸੌ। ਲਓ ਵੀ, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਸਾਈਜ਼ ਜਿਹੜਾ ਮਰਜ਼ੀ ਲੈ ਲਓ, ਸਾਢੇ ਤਿੰਨ ਸੌ ਰੇਟ ਇੱਕੋ ਆ।
ਹਾਂਜੀ। ਹਾਂਜੀ।
ਓਕੇ ਓਕੇ। ਲਓ ਵੀ, ਤੇ ਆਹ ਬੂਟ ਆ ਗਏ। ਅੱਗੇ ਸੂਟ ਦੇਖ ਸਕਦੇ ਹੋ ਨਾ, ਸੂਟਾਂ ਦੀ ਤੁਹਾਨੂੰ ਕਲੈਕਸ਼ਨ ਮਿਲ ਜੂਗੀ ਦੇਖਣ ਨੂੰ। ਲਓ ਜੀ, ਤੇ ਚੱਲਦੇ ਹਾਂ ਅੱਗੇ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਕਲੈਕਸ਼ਨ ਆਪਾਂ ਹਨਾ। ਲਓ ਵੀ, ਆਹ ਦੇਖੋ ਜਿਵੇਂ, ਤੇ ਆਹ ਆ ਗਏ ਗਰਮ ਕੱਪੜੇ। ਲਓ ਵੀ ਦੋ। ਲਓ, ਕੀ ਰੇਟ ਆ ਜੀ? ਕੀ ਰੇਟ ਆ ਜੀ? ਲਓ ਦੋ ਸੌ ਰੁਪਏ। ਬਾਕੀ ਆਹ ਆ ਗਏ ਅੱਗੇ ਗਰਮ ਕੱਪੜੇ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਐਵੇਂ ਬਹੁਤ ਸਾਰੀ ਕਲੈਕਸ਼ਨ ਆ ਜਿਹੜੀ ਮਾਰਕੀਟ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਆਹ ਆ ਗਏ ਅੱਗੇ ਹਨਾ। ਲਓ ਜੀ, ਤੇ ਐਵੇਂ ਦੇਖ ਸਕਦੇ ਹੋ। ਲਓ ਵੀ, ਪੈਂਟਾਂ ਆ ਗਈਆਂ ਅੱਗੇ ਹਨਾ। ਲਓ ਜੀ, ਤੇ ਆਹ ਟੌਪ ਆ ਗਏ, ਮੈਨੂੰ ਲੱਗਦਾ ਕਰੌਪ ਵਾਲੇ ਨਹੀਂ, ਦੂਜੇ ਨੇ ਇਹ। ਤੇ ਆਹ ਆ ਗਈਆਂ। ਲਓ ਵੀ, ਤੇ ਆਹ ਆ ਗਈਆਂ ਅੱਗੇ ਪੈਂਟਾਂ। ਲਓ ਜੀ, ਕੀ ਰੇਟ ਆ ਬਾਈ?
ਦੋ ਸੌ ਰੁਪਏ ਭਾਜੀ ਜਿਹੜਾ।
ਦੋ ਸੌ ਰੁਪਏ, ਜਿਹੜਾ ਮਰਜ਼ੀ ਲੈ ਜਾਓ। ਬਾਈ ਕਹਿੰਦਾ ਸਿਰਫ ਦੋ ਸੌ ਰੁਪਏ।
ਇੱਕ ਰੋਬੇ ਟੋਬੇ ਇੱਕ ਰੋਬੇ ਟੋਬੇ ਇੱਕ ਰੋਬੇ ਟੋਬੇ, ਦੋ ਸੌ ਰੁਪਏ ਟੋਬੇ।
ਲਓ ਵੀ, ਦੋ ਸੌ ਰੁਪਏ, ਦੋ ਸੌ ਰੁਪਏ ਬਾਈ।
ਨਹੀਂ ਨਹੀਂ, ਇਹ ਤਿੰਨ ਸੌ ਭਾਈ।
ਇਹ ਤਿੰਨ ਸੌ। ਓਕੇ
ਦੋ ਦੋ ਤਰ੍ਹਾਂ ਰੇਟ ਆ, ਇਹ ਦੋ ਸੌ ਵਾਲੇ ਆ, ਇੱਕ ਦੋ ਸੌ ਵਾਲੇ, ਤਿੰਨ ਸੌ ਵਾਲੇ ਆ, ਅਲੱਗ ਅਲੱਗ ਰੇਟ।
ਓਕੇ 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 ਓਕੇ। ਲਓ ਵੀ, ਅਲੱਗ ਅਲੱਗ ਨੇ। ਬਾਈ ਕਹਿੰਦਾ ਦੋ ਸੌ, ਤਿੰਨ ਸੌ।
ਇਹ ਦੋ ਇਹ ਵੀ ਇਹ ਵੀ ਤਿੰਨ ਸੌ ਵਾਲੇ ਆ।
ਇਹ ਦੋ ਸੌ ਵਾਲੇ ਆ।
ਹਾਂ, ਇਹ ਤਿੰਨ ਸੌ ਆ, ਤਿੰਨ ਸੌ ਵਾਲੇ ਆ।
ਓਕੇ। ਲਓ ਵੀ, ਆਹ ਤਿੰਨ।
ਪਜਾਮੇ ਲੈਣੇ ਆ, ਪਜਾਮੇ ਦੋ ਸੌ ਵਾਲੇ ਆ, ਦੋ ਸੌ ਵਾਲੇ ਪਜਾਮੇ।
ਓਕੇ। ਲਓ ਵੀ, ਆਹ ਤਿੰਨ ਸੌ ਰੁਪਏ ਆ। ਲਓ ਵੀ।
ਬਹੁਤ ਵਧੀਆ ਭਾਜੀ, ਗਰਮ ਚੀਜ਼ ਹੈ, ਫਾਈਨ ਚੀਜ਼ ਹੈ।
ਹੂੰ ਹੂੰ ਲਓ ਵੀ, ਬਾਕੀ ਆਹ ਦੇਖੋ ਅੱਗੇ ਕਲੈਕਸ਼ਨ ਹੋਰ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸ਼ਰਟ ਆ ਗਈ ਆ ਨਾ, ਉਹੀ ਦੋ ਤਿੰਨ ਸੌ ਮੰਨ ਲਾ ਇਹੀ ਪ੍ਰਾਈਜ਼ ਹੁੰਦਾ, ਕੋਈ ਜ਼ਿਆਦਾ ਇੰਨਾ ਡਿਫਰੈਂਟ ਨਹੀਂ ਹੁੰਦਾ ਪ੍ਰਾਈਜ਼ ਦਾ ਜੇ ਆਪਾਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਆਹ ਦੇਖੋ ਨਾ ਕੋਟੀਆਂ ਆ ਗਈਆਂ ਜਿਵੇਂ ਆਹ ਸਾਰੀਆਂ। ਲਓ ਵੀ, ਐਵੇਂ ਸਾਰੀਆਂ ਕੋਟੀਆਂ ਮਿਲ ਜਾਣਗੀਆਂ ਤੁਹਾਨੂੰ। ਤੇ ਆਹ ਬੱਚਿਆਂ ਦੀ ਆ ਗਏ ਅੱਗੇ। ਲਓ ਵੀ, ਆਹ ਦੋ ਸੌ ਰੁਪਏ। ਲਓ ਵੀ, ਆਹ ਕੀ ਰੇਟ ਆ ਬਾਈ? ਦੋ ਸੌ ਰੁਪਏ। ਲਓ ਵੀ, ਤੁਹਾਨੂੰ ਆਹ ਦੋ ਸੌ ਦਾ ਮਿਲ ਜੂ ਕੋਟ ਐਵੇਂ ਹੈ ਨਾ। ਲਓ ਵੀ, ਤੇ ਬਾਕੀ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਹੋਰ ਤੁਹਾਨੂੰ। ਬਾਕੀ ਆਹ ਦੇਖੋ ਨਾ ਸਾਰਾ। ਲਓ ਵੀ, ਐਵੇਂ ਬਹੁਤ ਸਾਰੀ ਕਲੈਕਸ਼ਨ ਜਿਹੜੀ ਦੇਖਣ ਨੂੰ ਮਿਲ ਜੂਗੀ। ਤੇ ਕੁਝ ਐਵੇਂ ਦਾ ਸਮਾਨ ਵੀ ਤੁਹਾਨੂੰ ਮਿਲ ਜੂਗਾ ਜੇ ਤੁਸੀਂ ਲੈਣਾ। ਲਓ ਵੀ, ਤੇ ਅੱਗੇ ਟਾਵਲ ਆ ਗਏ ਹੈ ਨਾ, ਜਰਾਬਾਂ ਆ ਗਈਆਂ ਜਿਵੇਂ, ਤੇ ਆਹ ਟਾਵਲ ਪਏ ਨੇ ਸਾਰੇ ਹੈ ਨਾ। ਲਓ ਵੀ, ਤੇ ਆਹ ਜਰਾਬਾਂ ਤੇ ਲਓ ਵੀ, ਤੇ ਅੱਗੇ ਚੱਲਦੇ ਹਾਂ। ਲਓ ਵੀ, ਅੱਗੇ ਗਰਮ ਸਟੱਫ ਆ ਗਿਆ ਕਾਫੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਲੇਡੀ ਦਾ ਆ ਗਿਆ ਜਿਵੇਂ ਸਾਢੇ ਤਿੰਨ ਸੌ, ਜਿਵੇਂ ਆਹ ਦੇਖੋ ਸਾਰਾ ਨਾ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਤੁਹਾਨੂੰ ਮਿਲ ਜੂ। ਲਓ ਵੀ, ਆ ਬੱਚਿਆਂ ਦੇ ਅੱਗੇ ਛੋਟੇ ਬੂਟ ਆ ਗਏ ਹਨਾ। ਲਓ ਵੀ, ਆਹ ਦੇਖ ਸਕਦੇ ਹੋ। ਬਾਕੀ ਆ ਵੱਡੇ ਵੀ ਆ ਗਏ ਤੇ ਬੱਚਿਆਂ ਦੇ ਵੀ ਆ ਗਏ ਸਾਰੇ। ਲਓ ਜੀ, ਤੇ ਜਿਵੇਂ ਆਹ ਆ ਗਈ ਹੈ ਨਾ ਲਿਪਸਟਿਕ ਆ ਗਈ। ਕੀ ਰੇਟ ਆ ਬਾਈ?
ਪੰਜਾਹ ਰੁਪਏ ਭਾਈ, ਜਿਹੜੀ ਮਰਜ਼ੀ ਲਓ।
ਪੰਜਾਹ ਰੁਪਏ, ਜਿਹੜਾ ਮਰਜ਼ੀ ਜਿਹੜੀ ਮਰਜ਼ੀ ਲੈ ਜਾਓ। ਬਾਈ ਕਹਿੰਦਾ ਪੰਜਾਹ ਰੁਪਏ ਆ।
ਕਲਰ ਸਾਰੇ ਹੈਗਾ, red, maroon, coffee, nude colour ਸਾਰੇ ਹੈਗੇ।
ਠੀਕ ਆ, ਠੀਕ ਆ, Okay okay. ਬਾਈ ਕਹਿੰਦਾ ਕਲਰ ਵੀ ਸਾਰੇ ਹੈਗੇ ਨੇ। ਬਾਕੀ ਪੰਜਾਬੀ ਜੁੱਤੀ ਦੀ ਕਲੈਕਸ਼ਨ ਦੇਖ ਸਕਦੇ ਹੋ ਨਾ। ਲਓ ਜੀ, ਚੱਲਦੇ ਹਾਂ ਅੱਗੇ, ਤੁਹਾਨੂੰ ਅੱਗੇ ਦਿਖਾਵਾਂਗੇ ਹੋਰ। ਲਓ ਵੀ, ਆਹ ਦੇਖੋ ਸਾਰਾ ਹਨਾ। ਲਓ ਵੀ, ਤੇ ਆਹ ਆ ਗਈਆਂ ਪੈਂਟਾਂ ਜੀਨ ਦੇ ਅੱਗੇ ਹਨਾ। ਲਓ ਜੀ, ਜੀਨ ਦੀ ਪੈਂਟ ਆ ਗਈ ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਆ ਗਈਆਂ ਲੋਅਰਾਂ। ਲਓ ਵੀ, ਆਹ ਆ ਗਏ ਅੱਗੇ ਸੂਟ, ਐਵੇਂ ਤੁਹਾਨੂੰ ਸਾਰੇ ਸੂਟਾਂ ਦੀ ਕਲੈਕਸ਼ਨ ਮਿਲ ਜੂਗੀ ਦੇਖਣ ਨੂੰ ਨਾ। ਲਓ ਵੀ, ਐਵੇਂ ਦੇ ਸਾਰੇ ਤੁਹਾਨੂੰ ਸੂਟ ਮਿਲ ਜਾਣਗੇ। ਤੇ ਬਾਕੀ ਆਹ ਪਏ ਨੇ ਹਨਾ। ਲਓ ਵੀ, ਕੀ ਪ੍ਰਾਈਜ਼ ਆ ਬਾਈ ਇਹਦਾ?
ਇਹ ਪੀਸ ਹੈਗਾ ਭਾਈ ਛੇ ਸੌ ਦਾ।
ਛੇ ਸੌ ਦਾ। ਓਕੇ। ਲਓ ਵੀ, ਆਹ ਇਹਦਾ ਕੀ ਪ੍ਰਾਈਜ਼ ਆ?
ਇਹ ਸੂਟ ਹੈਗਾ ਅਠਾਈ ਸੌ ਦਾ, ਠੀਕ ਹੈ।
ਓਕੇ ਓਕੇ, ਠੀਕ ਆ ਜੀ, ਠੀਕ ਆ ਜੀ, ਓਕੇ।
ਇਹ ਸਾਰਾ ਹੈਂਡ ਵਰਕ ਹੈ। ਇਹ ਸੂਟ ਬਣਨਾ ਦੋ ਹਜ਼ਾਰ ਦਾ। ਇਹ ਕਢਾਈ ਹੈ ਸਾਰੀ।
ਲਓ ਵੀ, ਆਹ ਹੈਂਡ ਵਰਕ ਆ ਬਾਈ ਕਹਿੰਦਾ ਅਠਾਈ ਸੌ ਦਾ, ਆਹ ਦੋ ਹਜ਼ਾਰ ਦਾ ਨਾ, ਆਹ ਦੋ ਹਜ਼ਾਰ ਦਾ। ਲਓ ਜੀ, ਬਾਕੀ ਸ਼ਰਟ ਆ ਗਈਆਂ ਅੱਗੇ। ਤੇ ਚੱਲਦੇ ਹਾਂ ਅੱਗੇ। ਬਾਕੀ ਤੁਹਾਨੂੰ ਸੂਟਾਂ ਦੀਆਂ ਦੁਕਾਨਾਂ, ਜੁੱਤੀਆਂ ਦੀਆਂ ਦੁਕਾਨਾਂ, ਉਹ ਵੀ ਤੁਹਾਨੂੰ ਬਹੁਤ ਹੀ ਸੇਲ ਦੇ ਵਿੱਚ ਮਿਲ ਜਾਣਗੀਆਂ ਦੇਖਣ ਨੂੰ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਅੱਗੇ ਸੌਲ ਆ ਗਏ ਤੇ ਆਹ ਸਾਰੇ ਸੌਲ ਪਏ ਨੇ ਜਿਵੇਂ ਹਨਾ। ਤੇ ਆਹ ਕੋਟੀਆਂ ਆ ਗਈਆਂ ਜਿਵੇਂ। ਕੀ ਰੇਟ ਆ ਜੀ?
ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਲਓ ਵੀ, ਸਾਢੇ ਤਿੰਨ ਸੌ। ਲਓ ਜੀ,
ਵੱਡਾ ਸਾਈਜ਼ ਵੀ ਹੈ ਸਰ।
ਲਓ ਵੀ ਚੱਲਦੇ ਹਾਂ ਅੱਗੇ। ਤੇ ਆਹ ਦੇਖੋ ਜਿਵੇਂ ਹੈ ਨਾ ਕਰੌਪ ਕਰੌਪ ਆ ਗਏ ਜਿਵੇਂ ਹੈ ਨਾ। ਲਓ ਵੀ ਕੀ ਰੇਟ ਆ ਬਾਈ?
ਦੋ ਸੌ ਰੁਪਏ ਭਾਈ।
ਹੈ ਦੋ ਸੌ ਰੁਪਏ। ਲਓ ਵੀ ਦੋ ਸੌ ਰੁਪਏ। ਤੇ ਮੈਂ ਤੁਹਾਨੂੰ ਇੱਕ ਦਿਖਾ ਦਿੰਦਾ ਨਾ। ਲਓ ਵੀ ਸਿਰਫ ਦੋ ਸੌ ਰੁਪਏ ਦਾ ਤੁਹਾਨੂੰ ਮਿਲ ਜੂਗਾ। ਤੇ ਤੇ ਅੱਗੇ ਆ ਗਈ ਜੁੱਤੀ, ਬੂਟ ਹੈ ਨਾ, ਕੁਝ ਜਵੈਲਰੀ ਆ ਗਈ। ਤੇ ਆਹ ਆ ਗਏ ਸ਼ਾਲ। ਲਓ ਵੀ ਸਾਰੇ ਸ਼ਾਲ ਆ ਗਏ। ਤੇ ਆਹ ਸੂਟ ਆ ਗਏ। ਕੀ ਰੇਟ ਆ ਜੀ ਸੂਟਾਂ ਦਾ? ਲਓ ਵੀ ਢਾਈ ਸੌ। ਪ੍ਰਿੰਟਡ ਸੂਟ ਆ ਗਏ ਢਾਈ ਢਾਈ ਸੌ ਰੁਪਏ ਦੇ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਅੱਗੇ ਆਹ ਆ ਗਏ ਹੈ ਨਾ। ਤੇ ਆਹ ਸਾਢੇ ਛੇ ਸੌ ਰੁਪਏ ਸੇਲ ਬਾਈ ਇਹਨਾਂ ਨੇ ਲਿਖ ਕੇ ਲਾਈ ਹੋਈ ਆ ਉੱਪਰ। ਜਿਵੇਂ ਆਹ ਚਾਰ ਸੌ ਰੁਪਈਆ ਹੈ ਨਾ। ਲਓ ਵੀ ਆਹ ਚਾਰ ਸੌ ਰੁਪਈਆ। ਤੇ ਆਹ ਆ ਗਈ ਜੁੱਤੀ ਦੀ ਕਲੈਕਸ਼ਨ। ਲਓ ਵੀ ਆਹ ਆ ਗਈ ਜੁੱਤੀ ਸਾਰੀ ਹੈ ਨਾ ਇੱਧਰ। ਲਓ ਵੀ ਕੀ ਰੇਟ ਆ ਬਾਈ ਜੁੱਤੀ ਦਾ?
ਤਿੰਨ ਸੌ ਰੁਪਏ ਦੀ ਰੇਂਜ 'ਚ ਹੈਗੀ ਭਾਈ।
ਤਿੰਨ ਸੌ ਰੁਪਏ। ਲਓ ਵੀ ਤਿੰਨ। ਓਕੇ ਓਕੇ
ਆ ਸਾਰੀਆਂ ਤਿੰਨ ਸੌ ਦੀਆਂ।
ਲਓ ਵੀ ਆਹ ਪਈ ਆ ਇੱਧਰ ਸਾਰੀ ਜੁੱਤੀ ਹੈ ਨਾ। ਠੀਕ ਆ ਜੀ। ਲਓ ਜੀ ਤੇ ਤੁਹਾਨੂੰ ਸਾਰੀ ਐਵੇਂ ਜੁੱਤੀ ਮਿਲ ਜੂਗੀ।
ਉਹ ਵੀ ਤਿੰਨ ਸੌ ਦੇ ਭਾਈ।
ਓਕੇ ਓਕੇ ਲਓ ਵੀ ਆਹ ਦੇਖੋ ਇੱਧਰ ਸਾਰੀ ਕਲੈਕਸ਼ਨ ਹੈ ਨਾ। ਓਕੇ ਓਕੇ ਤਿੰਨ ਸੌ ਰੁਪਏ ਸਾਰੀ ਹੈ ਨਾ।
ਬਾਰਾਂ ਸੌ ਦੇ ਉੱਧਰ ਲੱਗੇ।
ਕਿਹੜੇ? ਬਾਰਾਂ ਸੌ। ਲਓ ਵੀ ਆਹ ਆਹ ਸਾਰੀ ਹੈਂਡ ਵਰਕ ਆ ਨਾ, ਬਾਰਾਂ ਸੌ ਰੁਪਏ। ਲਓ ਵੀ ਓਕੇ ਓਕੇ ਆਹ ਚੱਪਲ ਆ ਗਈ ਜੀ। ਲਓ ਜੀ ਤੇ ਚੱਲਦੇ ਹਾਂ ਅੱਗੇ। ਲਓ ਵੀ ਇੱਥੇ ਤੁਸੀਂ ਆਹ ਗਰਮ ਗਰਮ ਕੀ ਆ ਇਹ ਖਾ ਸਕਦੇ ਹੋ, ਜਾਮਣ, ਹਾਂ ਗਰਮ ਗਰਮ ਜਾਮਣ ਵੀ ਖਾ ਸਕਦੇ ਹੋ। ਲਓ ਵੀ ਅੱਗੇ ਸੂਟ ਆ ਗਏ ਜੀ, ਗਰਮ ਸੂਟ। ਕੀ ਰੇਟ ਆ ਜੀ? ਸਾਢੇ ਤਿੰਨ ਸੌ। ਲਓ ਇਹ ਵੀ ਸੂਟ ਨੇ ਜੀ। ਇਹ ਕੀ ਰੇਟ ਨੇ ਜੀ? ਪੰਜ ਸੌ। ਓਕੇ ਓਕੇ ਲਓ ਵੀ ਪੰਜ ਸੌ। ਬਾਕੀ ਆਹ ਤੁਹਾਨੂੰ ਸਾਰੀ ਐਵੇਂ ਦੀ ਕਲੈਕਸ਼ਨ ਮਿਲ ਜੂ ਨਾ, ਤੁਸੀਂ ਦੇਖ ਸਕਦੇ ਹੋ। ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਹੋਰ ਤੁਹਾਨੂੰ ਸੇਲ ਸਾਰੀ ਆਪਾਂ। ਬਾਕੀ ਦੋ ਸੌ, ਢਾਈ ਸੌ, ਤਿੰਨ ਸੌ ਇਹ ਰੇਂਜ ਦੇ ਵਿੱਚ ਤੁਹਾਨੂੰ ਸਾਰਾ ਕੱਪੜਾ ਇਹ ਸੇਲ ਦੇ ਵਿੱਚੋਂ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲੋਰਾਂ ਆ ਗਈਆਂ ਜਿਵੇਂ, ਤੇ ਲੋਰ ਆ ਗਈ। ਕੀ ਰੇਟ ਆ ਬਾਈ? ਸੌ ਰੁਪਏ। ਲਓ ਜੀ। ਤੇ ਆਹ ਦੇਖੋ ਅੱਗੇ ਨਾ, ਬਾਕੀ ਬੈਗ ਵਗੈਰਾ ਹੋ ਗਏ ਜਿਵੇਂ, ਤੇ ਆਹ ਕੋਟ ਵਗੈਰਾ ਪਏ ਨੇ ਇੱਧਰ ਹਨਾ। ਲਓ ਵੀ ਕੀ ਰੇਟ ਆ ਜੀ? ਪੰਜ ਸੌ। ਲਓ ਵੀ ਪੰਜ ਸੌ। ਤੇ ਇੱਧਰ ਕੋਟੀਆਂ ਪਈਆਂ ਨੇ ਢਾਈ ਢਾਈ ਸੌ ਦੀਆਂ ਨਾ। ਲਓ ਵੀ ਓਕੇ ਓਕੇ ਪਜਾਮੇ ਪਏ ਨੇ। ਲਓ ਵੀ ਢਾਈ ਸੌ। ਤੇ ਚੱਲਦੇ ਹਾਂ ਅੱਗੇ। ਲਓ ਵੀ ਆਹ ਤੁਹਾਨੂੰ ਟਾਵਲ ਮਿਲ ਜਾਣਗੇ। ਕੀ ਰੇਟ ਆ ਬਾਬਾ ਜੀ?
ਡੇਢ ਸੌ ਰੁਪਏ ਡੇਢ ਸੌ ਦਾ, ਸੌ ਦਾ ਜੀ।
ਡੇਢ ਸੌ ਰੁਪਏ। ਲਓ ਵੀ ਇਹ ਸੌ ਦਾ ਜੀ, ਤੇ ਆਹ ਸੌ ਰੁਪਏ ਜੀ, ਆਹ ਡੇਢ ਸੌ, ਤੇ ਆਹ ਡੇਢ, ਆਹ ਢਾਈ ਸੌ।
ਢਾਈ ਸੌ ਰੁਪਏ।
ਲਓ ਵੀ ਆਹ ਢਾਈ ਸੌ। ਬਾਕੀ ਆਹ ਪਈਆਂ ਨੇ। ਕੀ ਰੇਟ ਆ ਬਾਈ? ਸੌ ਰੁਪਏ। ਲਓ ਵੀ ਸੌ ਰੁਪਏ। ਤੇ ਬਾਕੀ ਦੇਖ ਸਕਦੇ ਹੋ ਬਹੁਤ ਸਾਰੀ ਕਲੈਕਸ਼ਨ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਬਾਕੀ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਤੇ ਆ ਗਏ ਬੱਚਿਆਂ ਦੇ ਕੱਪੜੇ ਇੱਧਰ ਹੈ ਨਾ, ਤੇ ਆਹ ਆ ਗਈ ਜੁੱਤੀ ਦੀ ਕਲੈਕਸ਼ਨ। ਮਤਲਬ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਚੀਜ਼ ਮਤਲਬ ਮਿਲ ਜੂ, ਕੱਪੜਾ ਹਰ ਇੱਕ ਤਰ੍ਹਾਂ ਦਾ, ਸਿਆਲਾਂ ਦਾ ਕੱਪੜਾ ਨਾ ਜੇ ਆਪਾਂ ਗੱਲ ਕਰੀਏ। ਲਓ ਚੱਲਦੇ ਹਾਂ ਅੱਗੇ। ਆ ਲੋਰਾਂ ਆ ਗਈਆਂ ਜਿਵੇਂ ਗਰਮ ਹਨਾ। ਲਓ ਤੇ ਆਹ ਆ ਗਏ ਕੁਝ ਗਰਮ ਕੱਪੜੇ ਅੱਗੇ, ਤੇ ਦਿਖਾਉਂਦੇ ਹਾਂ ਅੱਗੇ ਤੁਹਾਨੂੰ ਹੋਰ ਸਾਰੀ ਸੇਲ ਆਪਾਂ। ਲਓ ਤੇ ਚੱਲਦੇ ਹਾਂ। ਲਓ ਵੀ ਆਹ ਆ ਗਏ ਕੋਟ ਹਨਾ। ਕੀ ਰੇਟ ਆ ਬਾਈ? ਤਿੰਨ ਸੌ। ਲਓ ਵੀ ਤਿੰਨ ਸੌ, ਲੌਂਗ ਕੋਟ ਆ ਇਹ। ਤੇ ਆਹ ਦੇਖੋ ਸਾਰਾ ਨਾ ਐਵੇਂ ਦਾ ਸਾਰਾ ਕੋਟ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਤਿੰਨ ਸੌ ਰੁਪਏ, ਤਿੰਨ ਤਿੰਨ ਸੌ ਨੂੰ ਮਿਲ ਜੂ ਤੁਹਾਨੂੰ ਇਹ ਕੋਟ। ਦੇਖੀ ਬਾਈ ਆ ਜਾਓ ਜੀ, ਆ ਜਾਓ। ਲਓ ਵੀ ਆਹ ਸਾਰੇ ਦੋ ਸੌ ਰੁਪਏ ਬਾਈ।
ਆਇਓ ਆਇਓ, ਦੋ ਸੌ ਰੁਪਏ, ਦੋ ਸੌ ਰੁਪਏ।
ਕੀ ਲੋਅਰ ਆ?
ਲੋਰ ਪੈਂਟਾਂ।
ਓਕੇ ਓਕੇ, ਲੋਅਰ ਪੈਂਟਾਂ ਦੋ ਦੋ ਸੌ ਰੁਪਏ। ਲਓ ਵੀ ਅੱਗੇ ਕੰਬਲ ਆ ਗਏ। ਲਓ ਵੀ ਕੀ ਰੇਟ ਆ ਬਾਈ ਕੰਬਲ ਦਾ? ਹੈ?
ਆਹ ਇਹ ਹੈਗਾ ਆਪਣਾ ਤੁਹਾਨੂੰ ਲੱਗ ਜੂਗਾ ਪੰਜ ਸੌ ਦਾ, ਸਾਢੇ ਛੇ ਸੌ ਵੇਚ, ਸਾਢੇ ਛੇ ਸੌ ਵੇਚੀ ਦਾ ਵਾ ਤੁਹਾਡੇ ਲਈ ਪੰਜ।
ਹਾਂ ਪੰਜ ਸੌ ਰੁਪਏ। ਲਓ ਵੀ ਕੰਬਲ ਆ ਗਏ ਸਾਢੇ ਛੇ ਸੌ। ਓਕੇ ਓਕੇ ਪੰਜ ਸੌ। ਆਹ ਤਿੰਨ ਤਿੰਨ ਸੌ ਸੂਟ ਹੈ।
ਇਹ ਤਿੰਨ ਤਿੰਨ ਸੌ ਵਾਲੇ, ਇਹ ਵੀ ਤਿੰਨ ਤਿੰਨ ਸੌ ਵਾਲੇ ਆ ਭਾਈ।
ਲਓ ਵੀ ਤਿੰਨ ਤਿੰਨ ਸੌ ਦੇ, ਤੇ ਤੇ ਉਹ ਸਾਢੇ ਸੱਤ ਸੌ।
ਉਹ ਲੱਗੇ ਸਾਢੇ ਸੱਤ ਸੌ, ਸਾਢੇ ਛੇ ਸੌ।
ਤੇ ਚੱਲਦੇ ਹਾਂ ਅੱਗੇ, ਤੇ ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ ਨਾ।
ਬਾਕੀ ਜੇ ਪਿਓਰ ਦੇ ਲੈਣੇ, ਪਿਓਰ।
ਲਓ ਜੀ ਆ ਗਏ ਬੱਚਿਆਂ ਦੇ ਕੱਪੜੇ ਹਨਾ, ਤੇ ਬਾਕੀ ਆ ਗਏ ਕੋਟ ਵਗੈਰਾ। ਲਓ ਐਵੇਂ ਤੁਹਾਨੂੰ ਕੋਟ ਵਗੈਰਾ ਮਿਲ ਜਾਣਗੇ ਹਨਾ। ਤੇ ਆ ਗਏ ਟਰੈਕ ਸੂਟ ਅੱਗੇ। ਲਓ ਕੀ ਰੇਟ ਆ ਬਾਈ ਜੀ? ਛੇ ਸੌ ਰੁਪਏ। ਲਓ ਐਵੇਂ ਦੇ ਤੁਹਾਨੂੰ ਸਾਰੇ ਕੰਪਲੀਟ ਸੂਟ ਕੰਪਲੀਟ ਹੈ। ਓਕੇ ਓਕੇ, ਲਓ ਵੀ ਕੰਪਲੀਟ ਆ ਛੇ ਸੌ ਦਾ ਨਾ। ਲਓ ਵੀ ਅੱਗੇ ਆ ਗਏ ਸੂਟ, ਤੇ ਆਹ ਤੁਸੀਂ ਸੂਟ ਦੇਖ ਸਕਦੇ ਹੋ। ਲਓ ਕੀ ਰੇਟ ਆ ਬਾਈ ਜੀ? ਲਓ ਵੀ ਛੇ ਸੌ ਰੁਪਏ। ਆ ਤੁਹਾਨੂੰ ਸੂਟ ਛੇ ਸੌ ਰੁਪਏ ਦੇ ਮਿਲ ਜਾਣਗੇ। ਬਾਕੀ ਆ ਗਿਆ ਕੋਟੀਆਂ ਅੱਗੇ ਹਨਾ। ਲਓ ਵੀ ਤੇ ਚੱਲਦੇ ਹਾਂ ਅੱਗੇ। ਲਓ ਵੀ ਅੱਗੇ ਪਜਾਮੇ ਆ ਗਏ ਹਨਾ, ਗਰਮ ਆ ਗਏ ਜਿਵੇਂ। ਕੀ ਰੇਟ ਆ ਬਾਈ? ਲਓ ਵੀ ਢਾਈ ਸੌ ਰੁਪਏ। ਆ ਗਰਮ ਪਜਾਮੇ ਤੁਹਾਨੂੰ ਢਾਈ ਢਾਈ ਸੌ ਦੇ ਮਿਲ ਜਾਣਗੇ। ਅੱਗੇ ਲੋਰਾਂ ਆ ਗਈਆਂ, ਲੋਰਾਂ ਦੇਖ ਸਕਦੇ ਹੋ ਨਾ। ਲਓ ਆ ਕੋਟ ਆ ਗਏ। ਲਓ ਵੀ ਅੱਗੇ ਲੋਰਾਂ ਆ ਗਈ ਗਰਮ ਨਾ। ਕੀ ਢਾਈ ਸੌ ਰੁਪਏ? ਢਾਈ ਸੌ ਰੁਪਏ। ਲਓ ਢਾਈ ਸੌ ਰੁਪਏ। ਬਾਕੀ ਜੀਨ ਦੀ ਪੈਂਟ ਆ ਗਈ ਹੈ ਨਾ, ਤੇ ਆ ਗਈ ਜੀਨ ਦੀ ਪੈਂਟ। ਲਓ ਵੀ ਚਾਰ ਸੌ ਰੁਪਏ ਹੈ ਨਾ। ਆਹ ਚਾਰ ਚਾਰ ਸੌ ਰੁਪਏ ਤੁਹਾਨੂੰ ਮਿਲ ਜਾਣਗੇ ਸਾਰੇ ਕੋਟ। ਲਓ ਬਾਕੀ ਆਹ ਆ ਗਏ ਸੂਟ, ਜਿਵੇਂ ਸੂਟਾਂ ਦੀ ਕਲੈਕਸ਼ਨ ਦੇਖ ਸਕਦੇ ਹੋ ਨਾ, ਐਵੇਂ ਦੇ ਤੁਹਾਨੂੰ ਸੂਟ ਮਿਲ ਜਾਣਗੇ ਸਾਰੇ। ਲਓ ਜੀ ਆਹ ਦੇਖੋ ਸਾਰੀ ਕਲੈਕਸ਼ਨ ਹੈ ਨਾ। ਲਓ ਬਾਕੀ ਹੋਰ ਵੀ ਪਈ ਆ, ਤੁਸੀਂ ਦੇਖ ਸਕਦੇ ਹੋ ਉੱਧਰ। ਲਓ ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਸਾਢੇ ਤਿੰਨ ਸੌ ਤੁਹਾਨੂੰ ਸੂਟ ਦਿਖਾਉਂਦੇ ਆ। ਤੇ ਜਿਵੇਂ ਆਹ ਸੂਟ ਪਏ ਨੇ ਹਨਾ, ਤੁਹਾਨੂੰ ਸੂਟ ਮਿਲ ਜਾਣਗੇ। ਕੀ ਰੇਟ ਆ ਬਾਈ?
ਸਾਢੇ ਤਿੰਨ ਸੌ ਭਾਈ, ਹੋਲਸੇਲ ਰੇਟ ਹੈ ਸਾਡਾ।
ਲਓ ਵੀ ਸਾਢੇ ਤਿੰਨ ਸੌ। ਲਓ ਜੀ।
ਜਦ ਮਰਜ਼ੀ ਆਓ, ਅੱਜ ਕੱਲ ਪਰਸੋਂ ਇੱਕੋ ਰੇਟ ਹੈ।
ਅੱਛਾ, ਲੈ ਵੀ ਬਾਈ ਕਹਿੰਦਾ ਜਾਂ ਮਰਜ਼ੀ ਆ ਜਾਇਓ, ਸਾਢੇ ਤਿੰਨ।
ਸੇਲ ਵਾਲਾ ਨਹੀਂ ਹੈਗਾ ਕੰਮ, ਵਧੀਆ ਸਮਾਨ ਗਰੰਟੀ ਨਾਲ।
ਠੀਕ ਆ, ਠੀਕ ਆ। ਪੰਜ ਮੀਟਰ ਦਾ ਪੂਰਾ ਬਾਈ?
ਪੂਰਾ ਪੰਜ ਮੀਟਰ ਨਾਲ ਦੁਪੱਟਾ ਨਾਲ ਲਾਈਨਿੰਗ,
ਓਕੇ ਓਕੇ। ਲਓ ਵੀ ਪੂਰਾ ਪੰਜ ਮੀਟਰ ਹੋਊਗਾ ਬਾਈ ਕਹਿੰਦਾ, ਜਦ ਮਰਜ਼ੀ ਆ ਜਾਇਓ, ਇਹ ਨਹੀਂ ਵੀ ਸੰਡੇ ਨੂੰ ਆਉਣਾ।
ਲਾਈਨਿੰਗ ਵਿੱਚ ਹੀ।
ਲਾਈਨਿੰਗ ਵਿੱਚ ਹੀ। ਲਓ ਵੀ ਲਾਈਨਿੰਗ ਵਿੱਚ ਹੀ ਆ। ਲਓ ਸਾਰੀ।
ਸਾਡਾ ਆਪਣਾ ਚੈਨਲ ਹੈਗਾ ਭਾਈ YouTube ਤੇ ਵੀ।
ਓਕੇ ਓਕੇ। ਲਓ ਤੇ ਆਹ ਦੇਖੋ ਅੱਗੇ, ਤੇ ਅੱਗੇ ਕੋਟ ਵਗੈਰਾ ਹਨਾ ਜਿਵੇਂ। ਲਓ ਵੀ ਅੱਗੇ ਕੋਟੀਆਂ ਤੇ ਬਾਕੀ ਐਵੇਂ ਦੇ ਬਹੁਤ ਸਾਰੇ ਤੁਹਾਨੂੰ ਦੁਕਾਨਾਂ ਜਿਹੜੇ ਦੇਖਣ ਨੂੰ ਮਿਲ ਜਾਣਗੀਆਂ ਨਾ, ਤੁਸੀਂ ਦੇਖ ਸਕਦੇ ਹੋ। ਲਓ ਤੇ ਆਹ ਕੋਟ ਵਗੈਰਾ ਆ ਗਏ ਅੱਗੇ ਹਨਾ। ਲਓ ਵੀ ਅੱਗੇ ਆਹ ਆ ਗਏ, ਦੇਖ ਸਕਦੇ ਹੋ। ਕੀ ਰੇਟ ਆ ਬਾਈ ਜੀ? ਪੰਜ ਸੌ ਰੁਪਏ ਦੇ। ਲਓ ਵੀ ਪੰਜ ਪੰਜ ਸੌ ਰੁਪਏ ਦੇ ਮਿਲ ਜਾਣਗੇ ਤੁਹਾਨੂੰ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਆਹ ਪੰਜ ਪੰਜ ਸੌ ਰੁਪਏ ਦੇ ਮਿਲ ਜਾਣਗੇ ਸਾਰੇ ਤੁਹਾਨੂੰ, ਤੁਸੀਂ ਕੋਈ ਵੀ ਚੱਕ ਸਕਦੇ ਹੋ ਪੰਜ ਸੌ ਰੁਪਏ। ਲਓ ਜੀ, ਜਿਹੜਾ ਮਰਜ਼ੀ ਲੈ ਜਾਓ ਚੱਕ ਕੇ, ਸਿਰਫ ਪੰਜ ਸੌ ਰੁਪਏ। ਤੇ ਆਹ ਅੱਗੇ ਸੂਟ ਪਏ ਨੇ ਹਨਾ, ਇਹਨਾਂ ਸੂਟ ਪਏ ਨੇ। ਕੀ ਰੇਟ ਆ ਜੀ?
ਸਾਢੇ ਛੇ ਸੌ ਰੁਪਿਆ, ਸਾਢੇ ਤਿੰਨ ਸੌ ਰੁਪਿਆ।
ਠੀਕ ਹੈ ਜੀ, ਆਹ ਸਾਢੇ ਛੇ ਸੌ ਆ ਜੀ, ਆਹ ਸਾਢੇ ਤਿੰਨ ਸੌ ਆ। ਲਓ ਜੀ, ਦੇਖ ਸਕਦੇ ਹੋ ਨਾ। ਲਓ ਜੀ, ਤੇ ਅੱਗੇ ਚੱਲਦੇ ਹਾਂ। ਲਓ ਲਓ ਵੀ ਅੱਗੇ ਆ ਗਏ ਜਾਕਟ। ਕੀ ਰੇਟ ਆ ਜੀ? ਪੰਜ ਸੌ ਰੁਪਏ। ਲਓ ਵੀ, ਲਓ ਵੀ ਨਵੇਂ ਨਵੇਂ ਰੰਗ ਬਾਈ ਕਹਿੰਦਾ ਚੱਕੋ ਪੰਜ ਸੌ ਰੁਪਏ 'ਚ। ਤੇ ਆਹ ਦੇਖੋ ਨਾ। ਲਓ ਵੀ ਅੱਗੇ ਸੌ ਆ ਗਏ। ਆਹ ਬਾਈ ਕੀ ਰੇਟ ਨੇ ਜੀ?
ਸਾਢੇ ਤਿੰਨ ਸੌ ਭਾਈ।
ਸਾਢੇ ਤਿੰਨ ਸੌ। ਲਓ ਵੀ
ਸ਼ਰਾਰੇ, ਲਹਿੰਗੇ, ਪਲਾਜੋ ਵੀ ਮਿਲ ਜਾਣੇ ਇੱਧਰ।
ਓਕੇ ਓਕੇ। ਲਓ ਵੀ ਬਾਈ ਇਹਨਾਂ ਕੋਲ ਸ਼ਰਾਰੇ ਲਹਿੰਗੇ ਮਿਲ ਜਾਣਗੇ। ਤੇ ਆਹ ਸੌਲ ਦੇਖੋ ਨਾ, ਸਿਰਫ ਸਾਢੇ ਤਿੰਨ ਸੌ ਰੁਪਏ। ਲਓ ਵੀ,
ਇੱਧਰ ਸ਼ਰਾਰੇ, ਲਹਿੰਗੇ, ਪਲਾਜੋ, ਗਾਊਨ, ਡਰੈਸਾਂ ਪੰਦਰਾਂ ਪੰਦਰਾਂ ਸੌ ਰੁਪਏ ਰੈਡੀਮੇਡ ਸੂਟ।
ਲਓ ਵੀ ਆਹ ਸਾਰਾ ਬਾਈ ਨੇ ਰੇਟ ਲਾਏ ਹੋਏ ਨੇ ਨਾਲ ਹਨਾ। ਲਓ ਵੀ ਬਹੁਤ ਇਕੱਠ ਹੈ ਸੇਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਾ, ਤੇ ਬਹੁਤ ਤੁਸੀਂ ਦੇਖ ਸਕਦੇ ਹੋ। ਲਓ ਤੇ ਆਹ ਆ ਗਏ ਗਰਮ ਕੱਪੜੇ ਕੁਛ ਨਾ। ਲਓ ਤੇ ਸਬਜ਼ੀ ਵੀ ਤੁਸੀਂ ਲੈ ਸਕਦੇ ਹੋ, ਤੁਹਾਨੂੰ ਸਬਜ਼ੀ ਦੁਕਾਨ ਵੀ ਮਿਲ ਜੂਗੀ ਅੰਦਰ ਸੇਲ ਦੇ।
ਦੋ ਡੇਢ ਸੌ ਦੀਆਂ ਦੋ ਗਰਮ ਪਜਾਮੀਆਂ, ਡੇਢ ਸੌ ਦੀਆਂ ਦੋ, ਡੇਢ ਸੌ ਦੀਆਂ ਦੋ ਗਰਮ ਪਜਾਮੀਆਂ, ਡੇਢ ਸੌ ਦੀਆਂ ਦੋ।
ਲਓ ਵੀ ਗਰਮ ਪਜਾਮੇ ਡੇਢ ਸੌ ਦੇ ਦੋ, ਦਿਖਾਈ ਮਾੜੀ ਥੱਲੇ ਥੱਲੇ ਨੂੰ ਕਰ। ਲੈ ਲੈ ਵੀ ਡੇਢ ਸੌ ਦੇ ਦੋ ਨੇ। ਲਓ ਵੀ ਤੇ ਬਹੁਤ ਇਕੱਠ ਆ, ਜਿਵੇਂ ਤੁਸੀਂ ਦੇਖ ਆਹ ਸ਼ਰਟਾਂ ਮਿਲ ਜਾਣਗੀਆਂ ਤੁਹਾਨੂੰ ਐਵੇਂ ਹੈ ਨਾ, ਬਹੁਤ ਸਾਰੀਆਂ ਲੋਅਰਾਂ ਮਿਲ ਜਾਣਗੀਆਂ। ਲਓ ਵੀ ਡੇਢ ਡੇਢ ਸੌ। ਲਓ ਵੀ ਆਹ ਕੋਟ ਆ ਗਏ, ਆਹ ਕੋਟ ਆ ਗਏ। ਲਓ ਵੀ ਕਿਆ ਪ੍ਰਾਈਜ਼ ਆ ਭਈਆ? ਤਿੰਨ ਸੌ। ਲਓ ਵੀ ਤਿੰਨ ਸੌ ਰੁਪਏ।
ਤੇ ਅੱਗੇ ਆਹ ਆ ਗਏ ਕੁਝ ਗਰਮ ਕੱਪੜੇ ਹਨਾ। ਕੀ ਰੇਟ ਆ ਬਾਈ? ਪੰਜ ਸੌ ਰੁਪਏ। ਲਓ ਵੀ ਪੰਜ ਸੌ ਰੁਪਏ। ਬਾਕੀ ਲੋਰਾਂ ਆ ਗਈਆਂ ਅੱਗੇ ਨਾ, ਤੇ ਉਹ ਦੇਖੋ ਸਾਰੀ ਕਲੈਕਸ਼ਨ ਤੁਸੀਂ। ਲਓ ਵੀ,
ਇੱਕ ਮੈਂ ਵੀ ਲੈਣੀ ਹੈ।
ਲਓ ਜੀ, ਤੇ ਆਹ ਬੱਚਿਆਂ ਦੇ ਆ ਗਏ ਕੁਝ ਨਾ, ਹੁਣ ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਵੀ ਆਹ ਆ ਗਏ। ਲਓ ਵੀ ਢਾਈ ਸੌ ਰੁਪਏ, ਢਾਈ ਸੌ ਰੁਪਏ। ਬਾਕੀ ਤੁਹਾਨੂੰ ਮੋਬਾਈਲ ਦਾ ਸਮਾਨ ਵੀ ਮਿਲ ਜੂਗਾ, ਮਤਲਬ ਹੈੱਡਫੋਨ ਵਗੈਰਾ, ਐਨਕਾਂ ਵਗੈਰਾ ਨਾ, ਐਵੇਂ ਦੇ ਬਹੁਤ ਸਾਰੀ ਜਿਹੜੀ ਚੀਜ਼ਾਂ ਮਿਲ ਜਾਣਗੀਆਂ। ਲਓ ਵੀ ਬਾਈ ਕੋਲ। ਲਓ ਵੀ ਸੌ ਰੁਪਈਏ।
ਸੌ ਸੌ ਰੁਪਏ, ਸੌ ਸੌ ਰੁਪਏ।
ਲਓ ਵੀ ਸੌ ਸੌ ਰੁਪਏ ਚੱਕੋ। ਲਓ ਵੀ ਪੰਜ ਸੌ ਰੁਪਏ। ਲਓ ਵੀ, ਤੇ ਆਹ ਦੇਖੋ ਇੱਧਰ ਆ ਨਾ ਜੀਨ ਦੀਆਂ ਪੈਂਟਾਂ ਆ ਗਈਆਂ ਜਿਵੇਂ। ਲਓ ਵੀ ਆਹ ਜੀਨ ਦੀਆਂ ਪੈਂਟਾਂ ਆ ਗਈਆਂ ਜਿਵੇਂ, ਤੇ ਆਹ ਪਈਆਂ ਨੇ ਜੀਨ ਦੀਆਂ ਪੈਂਟਾਂ ਅੱਗੇ ਹੈ ਨਾ। ਲਓ ਜੀ, ਤੇ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਆਹ ਆ ਗਏ ਗਰਮ ਕੱਪੜੇ। ਲਓ ਵੀ ਕੀ ਰੇਟ ਆ ਬਾਈ ਜੀ? ਤਿੰਨ ਸੌ ਪੰਜਾਹ। ਲਓ ਵੀ ਤਿੰਨ ਸੌ ਪੰਜਾਹ, ਤੇ ਹਰ ਇੱਕ ਸਾਈਜ਼ ਮਿਲ ਜੂਗਾ ਤੁਹਾਨੂੰ। ਬਾਕੀ ਆਹ ਦੇਖੋ ਅੱਗੇ ਸਾਰੀ ਕਲੈਕਸ਼ਨ ਹੈ ਨਾ, ਤੇ ਆਹ ਦੇਖੋ ਸਾਰਾ ਹਨਾ। ਲਓ ਤੇ ਤੁਹਾਨੂੰ ਐ ਆਹ ਵੀ ਮਿਲ ਜਾਣਗੇ ਭਾਈ, ਸ਼ੈਂਪੂ ਸ਼ੈਂਪੂ ਵੀ ਮਿਲ ਜਾਣਗੇ ਰੋਲ ਚੱਕੋ, ਕਰੋ ਚੈੱਕ। ਤੇ ਆਹ ਆ ਗਈਆਂ ਪੈਂਟਾਂ। ਲਓ ਵੀ ਆਹ ਆ ਗਈਆਂ ਜਾਕਟਾਂ ਅੱਗੇ। ਲਓ ਵੀ ਆਹ ਆ ਗਈਆਂ ਗਰਮ ਸ਼ਰਟ ਤਿੰਨ ਸੌ। ਲਓ ਵੀ ਜਿੰਨੇ ਮਰਜ਼ੀ ਕਲਰ ਆਪਸ਼ਨ ਚੱਕ ਲਓ ਆ ਕੇ। ਕੋਟੀਆਂ ਪਈਆਂ ਨੇ ਅੱਗੇ। ਲਓ ਵੀ ਆਹ ਜੀਨ ਦੀਆਂ ਪੈਂਟਾਂ। ਤੇ ਫੇਰ ਆ ਜਾਂਗੇ ਕੋਈ ਨਾ। ਲਓ ਵੀ ਅੱਗੇ ਆ ਗਈਆਂ ਕੋਟੀਆਂ, ਤੇ ਆਹ ਤੁਹਾਨੂੰ ਕੋਟੀਆਂ ਮਿਲ ਜਾਣਗੀਆਂ ਸਾਰੀਆਂ ਹਨਾ। ਕੀ ਰੇਟ ਆ ਬਾਈ ਜੀ? ਢਾਈ ਸੌ। ਲਓ ਵੀ ਤੇ ਆਹ ਲੋਰਾਂ ਆ ਗਈਆਂ ਅੱਗੇ ਹਨਾ ਥੱਲੇ। ਲਓ ਵੀ ਢਾਈ ਸੌ ਰੁਪਏ ਹਨਾ ਗਰਮ ਪਜਾਮਾ। ਤੇ ਐਵੇਂ ਕੋਈ ਸੇਲ ਆ ਸਾਰੀ ਇਹ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ। ਲਓ ਜੀ, ਤੇ ਆਹ ਦੇਖੋ ਨਾ ਕੋਟੀਆਂ, ਲੋਰਾਂ, ਤੇ ਆਹ ਕੁਝ ਜਾਕਟਾਂ। ਲਓ ਵੀ ਆਹ ਪਈਆਂ ਜਾਕਟਾਂ। ਕੀ ਰੇਟ ਆ ਬਾਈ? ਛੇ ਸੌ। ਤੇ ਛੇ ਸੌ ਰੁਪਏ ਜਿਵੇਂ ਆਹ ਜਾਕਟ ਤੁਹਾਨੂੰ ਮਿਲ ਜੂ ਛੇ ਸੌ ਦੀ ਹੈ ਨਾ। ਲਓ ਸਾਰੀ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਨਾ। ਬਾਕੀ ਆ ਗਰਮ ਸ਼ਰਟ ਆ ਗਈ ਅੱਗੇ। ਲਓ ਤੇ ਆਹ ਦੇਖੋ ਇੱਧਰ ਹੈ ਨਾ। ਲਓ ਸਾਰਾ ਤੁਸੀਂ ਐਵੇਂ ਕੋਟੀਆਂ ਨਾ। ਲਓ ਜੀ, ਲਓ ਤੇ ਅੱਜ ਤੁਹਾਨੂੰ ਦਿਖਾਈ ਆਪਾਂ ਸ਼ਹਿਰ ਜਲੰਧਰ ਦੀ ਸੇਲ।
ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਜਲੰਧਰ ਦੀ ਸੇਲ ਦਿਖਾਈ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।